नमस्कार, मैं खुशी और आप देख रहे हैं Sartar न्यूज़। आइए नजर डालते हैं आज की बड़ी खबर पर।
पटियाला के लोकप्रिय इलाके मॉल रोड पर एक शोरूम में भीषण आग लग गई। रेडीमेड शोरूम पूरी तरह जलकर राख हो गया। मौके पर पहुंची फायर ब्रिगेड की टीम को आग पर काबू पाने में काफी मशक्कत करनी पड़ी। राजेंद्र कौशल ने बताया कि कल रात करीब 11 बजे हमें सूचना मिली कि मॉल रोड स्थित एक शोरूम में आग लग गई है, इसलिए तुरंत फायर ब्रिगेड की टीम को वहां भेजा गया। आग काफी भीषण थी। फिलहाल आग लगने के कारणों का अभी पता नहीं चल पाया है। आग पर काबू पा लिया गया है। शोरूम पर काम करने वाले आर्यन ने बताया कि वैसे तो शोरूम में आग से सुरक्षा के पूरे इंतजाम है, लेकिन अभी तक ये पता नहीं चल पाया है कि आग कैसे लगी। आर्यन ने बताया कि इस आग से करीब 70 से 80 लाख रुपए का नुकसान हुआ है। और आइए देखते हैं पत्रकार जतिंदर कुमार नाभा की विशेष रिपोर्ट।
ਹਾਂਜੀ ਸਰ। ਸਰ,
ਕੰਟਰੋਲ ਰੂਮ ਤੋਂ ਕੋਈ 10:55 ਤੇ ਸਾਨੂੰ ਸੂਚਨਾ ਮਿਲੀ ਸੀ ਕਿ ਲੀਲਾ ਭਵਨ, ਮੋਹਨ ਕੰਟੀਨੈਂਟਲ ਦਾ ਕੋਈ ਹੈਂਗਰਸ ਦਾ ਸ਼ੋਰੂਮ ਹੈ, ਜਿੱਥੇ ਅੱਗ ਲੱਗੀ ਹੈ। ਤੇ ਅਸੀਂ ਤੁਰੰਤ ਆਪਣੀ ਟੀਮਾਂ ਨੂੰ ਰਵਾਨਾ ਕੀਤਾ ਤੇ ਮੌਕੇ ਤੇ ਅੱਗ ਤੇ ਕੰਟਰੋਲ ਕੀਤਾ ਗਿਆ।
ਇਹ ਪਤਾ ਲੱਗਿਆ ਕਾਰਨਾਂ ਦਾ, ਅੱਗ ਕਿਉਂ ਲੱਗੀ ਹੈ, ਕਿਸ ਕਾਰਨ
ਕਾਰਨ ਅਸੀਂ ਜਸਟ ਹੁਣੇ ਅੱਗ ਕੰਟਰੋਲ ਕੀਤੀ ਹੈ, ਹਾਲੇ ਧੂੰਆਂ ਵਗੈਰਾ ਕਾਫੀ ਹੈਗਾ ਤੇ ਉਹਨੂੰ ਉਸ ਤੋਂ ਬਾਅਦ ਅਸੀਂ ਇਹਦੀ ਐਗਜ਼ਾਮਿਨ ਕਰਾਂਗੇ ਵੀ ਅੱਗ ਦਾ ਕਾਰਨ ਕੀ ਹੈ ਤੇ ਉਸ ਤੋਂ ਬਾਅਦ ਹੀ ਦੱਸ ਪਾਵਾਂਗੇ।
ਹਾਂਜੀ, ਕੀ ਨਾਮ ਹੈ ਤੁਹਾਡਾ ਔਰ ਕਿੱਥੇ ਅੱਗ ਲੱਗੀ ਹੈ, ਕਿਹੜੀ ਜਗ੍ਹਾ ਹੈ ਔਰ ਕਿਸ ਚੀਜ਼ ਦਾ ਸ਼ੋਰੂਮ ਹੈ?
ਮੇਰਾ ਨਾਮ ਸਰ ਆਰੀਅਨ ਹੈ ਜੀ। ਉਰੇ ਆਪਾਂ ਖੜੇ ਹਾਂ ਭਾਜੀ ਨੀਲਾ ਭਵਨ, ਰਾਜਬਾਹਾ road, near Mohan continental hotel. Store ਦਾ ਨਾਮ ਹੈ ਜੀ ਦੀ ਹੈਂਗਰਸ ਪਟਿਆਲਾ। ਵੈਸੇ ਅਸੀਂ ਸਟੋਰ ਓਪਨ ਕਰਦੇ ਹਾਂ ਸਰ 9:30, 10 ਵਜੇ, ਸੰਡੇ ਕਰਕੇ ਅਸੀਂ ਆਉਂਦੇ ਹਾਂ ਲੇਟ। ਮੈਨੂੰ ਨੀਚੇ ਵਾਲਿਆਂ ਦੀ ਕਾਲ ਆਈ ਸੀ, ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਉੱਪਰ ਲੱਗੀ ਹੈ ਅੱਗ ਜੀ। ਮੈਂ ਨਾਲ ਦੇ ਨਾਲ ਫਾਇਰ ਬ੍ਰਿਗੇਡ ਵਾਲੇ ਨੂੰ ਬੁਲਾਇਆ ਜੀ, ਇਹਨਾਂ ਦੀ ਸਾਰੀ ਟੀਮ 5 ਮਿੰਟ ਦੇ ਵਿੱਚ ਵਿੱਚ ਪਹੁੰਚੀ ਹੈ, ਇਹਨਾਂ ਨੇ ਅੱਗ ਨੂੰ ਕੰਟਰੋਲ ਕੀਤਾ ਜੀ।
ਇਹ ਤੁਹਾਡੇ ਜਿਹੜੇ ਹੈਂਗਰਸ ਦੇ ਕਿੰਨੇ ਫਲੋਰ ਲਿੱਤੇ ਹੋਏ ਨੇ ਉਰੇ?
ਇਹ ਫਲੋਰ ਸਰ ਆਪਣੇ ਰੈਂਟ ਤੇ ਨੇ, ਦੋ ਫਲੋਰ ਨੇ ਜੀ ਉੱਪਰ ਥੱਲੇ, ਤੇ ਬਾਕੀ ਆਪਣੀ ਚਾਰ ਬ੍ਰਾਂਚਾਂ ਨੇ ਸਰ, ਬਠਿੰਡਾ, ਮੋਹਾਲੀ ਤੇ ਪਟਿਆਲਾ।
ਉੱਪਰ ਵਾਲੇ ਫਲੋਰ 'ਚ ਜਿੱਥੇ ਅੱਗ ਲੱਗੀ, ਉੱਥੇ ਕੀ ਰੱਖਿਆ ਹੋਇਆ ਸੀ?
ਉੱਥੇ ਸਰ ਗਰਲਿਸ਼ ਸਟਾਕ ਹੈ ਜੀ ਸਾਰਾ, ਵੋਚਿਸ ਵਗੈਰਾ, ਹੈਂਡਬੈਗਸ ਵਗੈਰਾ, ਕੱਪੜੇ ਕੁਪੜੇ, ਕੁੜੀਆਂ ਦਾ ਸੈਕਸ਼ਨ ਹੈ, ਜਿਵੇਂ ਨੀਚੇ ਬੁਆਏਜ਼ ਹੈ, ਉੱਪਰ ਕੁੜੀਆਂ ਦਾ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਲੱਗਦਾ?
ਸਰ ਨੁਕਸਾਨ ਮੇਰੇ ਹਿਸਾਬ ਨਾਲ ਜੀ ਜੇ ਮੋਟਾ ਮੋਟਾ ਲਾਈ ਜਾਵੇ 70-80 ਲੱਖ ਰੁਪਏ ਦਾ ਹੋ ਗਿਆ ਜੀ।
ਅੱਛਾ ਜੀ।
ਸਾਰਾ ਸ਼ੀਸ਼ਾ ਸ਼ੂਸ਼ਾ ਵੀ ਟੁੱਟਿਆ ਜੀ।
ਹਾਂ।
ਪਲੱਸ ਸਾਰੀ ਅਸੈਸਰੀਜ਼ ਪਈਆਂ, ਵਿੰਟਰ ਸਟਾਕ ਪਿਆ। ਹਾਂਜੀ।
ਅੱਗ ਲੱਗਣ ਦਾ ਕੋਈ ਕਾਰਨ ਪਤਾ ਲੱਗ ਸਕਿਆ?
ਅੱਗ ਲੱਗਣ ਦਾ ਕਾਰਨ ਸਰ ਫਿਲਹਾਲ ਤਾਂ ਪਤਾ ਨਹੀਂ ਲੱਗਿਆ, ਸਰ ਕਹਿੰਦੇ ਬਾਕੀ ਦੇਖਦੇ ਆ। ਮੇਨ ਐਮਸੀ ਅਸੀਂ ਗੇਰ ਕੇ ਜਾਂਦੇ ਆ ਜੀ, ਡੇਲੀ ਐਮਸੀ ਗੇਰਦਾ ਹੈ। ਇਹਦੀ ਮੁੰਡੇ ਦੀ ਮੈंने ਡਿਊਟੀ ਲਾਈ ਹੋਈ ਹੈ, ਓਪਨ ਵੀ ਕਰਦਾ, ਕਲੋਜ਼ ਵੀ ਕਰਦਾ ਜੀ। ਪ੍ਰੋਪਰ ਸਟੋਰ ਦੀ ਐਮਸੀ ਵਗੈਰਾ ਪ੍ਰੋਪਰ ਗਿਰਦਾ, ਹਾਲੇ ਤੱਕ ਪਤਾ ਨਹੀਂ ਲੱਗਿਆ ਬਈ ਕਿਉਂ ਲੱਗੀ ਹੈ ਜੀ ਅੱਗ।
ਇਹ ਜਿਹੜੀ ਤੁਹਾਡੀ ਇਹ ਸ਼ਾਪ ਹੈ, ਇੰਸ਼ੋਰਡ ਹੈ?
ਹਾਂਜੀ, ਇੰਸ਼ੋਰਡ ਹੈ ਜੀ।
अब तक के लिए बस इतना ही। फिर होगी आपसे मुलाकात ऐसी एक और खबर के साथ। तब तक के लिए नमस्कार और देखते रहिए Sartar न्यूज़।